ਅੱਜ ਆਪਾਂ ਇੱਕ ਵਾਰ ਫਿਰ ਤੋਂ ਪਹੁੰਚੇ ਹਾਂ ਜੀ ਆਪਣੀ ਨਵੀਂ ਵੀਡੀਓ ਨਾਲ, ਤੇ ਅੱਜ ਤੁਹਾਨੂੰ ਬਹੁਤ ਸਾਰੀਆਂ ਗੱਡੀਆਂ ਤੇ ਮੋਟਰਸਾਈਕਲ, ਬੁਲਟ, ਹਰ ਚੀਜ਼ ਦੇਖਣ ਨੂੰ ਮਿਲੂਗੀ। ਰੇਟ ਆਪਾਂ ਜਮਾਂ ਸਸਤੇ ਲੈ ਕੇ ਪਹੁੰਚੇ ਹਾਂ, ਕੱਲੀ ਕੱਲੀ ਆਪਾਂ ਗੱਲਬਾਤ ਕਰਦੇ ਹਾਂ। ਜਿੰਨੀ ਜਾਣਕਾਰੀ ਆਪਣੇ ਕੋਲੇ ਪਹੁੰਚੀ ਹੈ ਜੀ, ਸਾਰਾ ਕੁਝ ਤੁਹਾਨੂੰ ਮੈਂ ਕਨਫਰਮ ਕਰਵਾਉਣਾ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਨੌਂ ਚਾਰ ਛੇ ਛੇ ਨੌਂ ਅੱਠ ਉਨੱਤੀ ਚਾਰ ਅੱਠ ਅੱਠ। ਤੁਹਾਡੇ ਕੋਲ ਵੀ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕੁਝ ਵੀ ਹੈ, ਕਿਸੇ ਵੀ ਏਰੀਆ 'ਚ ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਸਾਰਾ ਕੁਝ ਭੇਜੋ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਾ ਦੇਵਾਂਗੇ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ ਜੀ। ਪਹਿਲੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਆਈ ਟਵੰਟੀ ਸਪੋਰਟਸ ਮਾਡਲ, ਪੂਰੀ ਸੋਹਣੀ ਗੱਡੀ ਹੈ, ਬਾਰਾਂ ਮਾਡਲ ਹੈ ਤੇ ਮਾਲਕ ਕਹਿੰਦੇ ਨੇ ਗੱਡੀ ਕੁੱਲ ਇੱਕ ਲੱਖ ਸੱਠ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ। ਡੀਜ਼ਲ ਵੇਰੀਐਂਟ ਹੈ, ਚਿੱਟੇ ਰੰਗ ਦੀ ਹੈ ਤੇ ਇੰਸ਼ੋਰੈਂਸ ਵੀ ਆਪਾਂ ਨੂੰ ਮਿਲ ਜੂਗਾ ਥਰਡ ਪਾਰਟੀ ਦਾ। ਨਵੀਂ ਕੰਡੀਸ਼ਨ ਆਪਾਂ ਨੂੰ ਇੱਕ ਨੰਬਰ ਮਿਲੂਗੀ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਮਾਲਕ ਦੇ ਘਰੇ ਖੜੀ ਆ ਬਰਨਾਲੇ। ਰੇਟ ਦੀ ਆਪਾਂ ਗੱਲ ਕਰੀਏ, ਦੋ ਪੱਚੀ ਮਾਲਕ ਨੇ ਡਿਮਾਂਡ ਕੀਤੀ ਹੈ, ਘਾਟਾ ਵਾਧਾ ਮਾਲਕ ਕਹਿੰਦੇ ਨੇ ਵੀ ਬਹਿ ਕੇ ਕਰ ਲਾਂਗੇ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਵੀ ਸਕਦੇ ਹੋ। ਬੰਪਰ ਬੂੰਪਰ ਵਧੀਆ ਮਿਲ ਜਾਣਗੇ, ਬਾਕੀ ਅੰਦਰੋਂ ਵੀ ਕੰਡੀਸ਼ਨ ਠੀਕ ਹੈ, ਬਾਹਰੋਂ ਵੀ ਠੀਕ ਪਈ ਆ, ਕਮੀ ਪੇਸ਼ੀ ਕੋਈ ਨਹੀਂ, ਤੁਸੀਂ ਜਾ ਕੇ ਦੇਖ ਸਕਦੇ ਹੋ। ਬਾਕੀ ਰੇਟ ਮਾਲਕ ਕਹਿੰਦੇ ਨੇ ਵੀ ਕਰ ਲਾਂਗੇ। ਅੰਦਰੋਂ ਵੀ ਕੰਡੀਸ਼ਨ ਸੋਹਣੀ ਹੈ ਜੀ, ਬਾਹਰੋਂ ਵੀ ਸੋਹਣੀ ਹੈ, ਕੰਮ ਕੋਈ ਭਾਲਦੀ ਨਹੀਂ ਗੱਡੀ। ਨੱਬੇ ਚਾਰ ਇੱਕ ਪੰਜ ਪਚੱਤਰ ਦੋ ਸੌ ਪੂਰਾ ਮਾਲਕ ਬਾਈ ਦਾ ਨੰਬਰ ਹੈ ਜਿਨ੍ਹਾਂ ਦੀ ਗੱਡੀ ਹੈ। ਅਸੀਂ ਗੱਲ ਕਰਾਂਗੇ ਜੀ ਆਪਾਂ ਸੈਕਿੰਡ ਗੱਡੀ ਦੀ। ਗੱਡੀ ਤੁਸੀਂ ਇੱਕ ਵਾਰੀ ਚੈੱਕ ਕਰੋ, ਬਹੁਤ ਵਧੀਆ ਗੱਡੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਜੇ ਆਪਾਂ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਤੇਰਾਂ ਮਾਡਲ ਗੱਡੀ ਹੈ, ਇਹ ਤੇਰਾਂ ਮਾਡਲ ਹੈ। ਕੰਡੀਸ਼ਨ ਆਲ ਓਕੇ ਜੀ, ਕਮੀ ਪੇਸ਼ੀ ਕੋਈ ਨਹੀਂ ਗੱਡੀ 'ਚ, ਨਵੇਂ ਟਾਇਰ ਨੇ, ਬੈਟਰੀ ਮੂਟਰੀ ਵਧੀਆ ਸੀ। ਡਿਮਾਂਡ ਦੀ ਗੱਲ ਕਰੀਏ, ਇੱਕ ਲੱਖ ਪੱਚੀ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਮਾਲਕ ਕਹਿੰਦੇ ਨੇ ਵੀ ਗੱਡੀ ਖਰੀਦਣ ਤੋਂ ਬਾਅਦ ਗੱਡੀ ਇੱਕ ਰੁਪਿਆ ਭਾਲਦੀ ਨਹੀਂ, ਨਾ ਕੋਈ ਐਕਸੀਡੈਂਟਡ ਹੈ ਗੱਡੀ, ਨਾ ਕੋਈ ਲੱਗੀ ਵੱਜੀ ਆ। ਸੋਹਣੀ ਗੱਡੀ ਆਪਾਂ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ। ਜਾ ਕੇ ਕੋਈ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਵੀ ਸਕਦੇ ਹੋ। ਚਲਾ ਕੇ ਕਿਸੇ ਨੇ ਦੇਖਣੀ ਗੱਡੀ, ਚਲਾ ਕੇ ਵੀ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣੀ, ਸਟਾਰਟ ਕਰਕੇ ਵੀ ਦੇਖ ਸਕਦੇ ਹੋ ਜੀ। ਬਾਕੀ ਤੁਹਾਨੂੰ ਦਿਖਾਈ ਰਹੇ ਹਾਂ ਜੀ ਆਪਾਂ ਵੀਡੀਓ, ਮਾਲਕ ਨੇ ਬਹੁਤ ਵਧੀਆ ਬਣਾ ਕੇ ਭੇਜੀ ਆ। ਬਾਕੀ ਮਾਲਕ ਬਾਈ ਦਾ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ, ਗੱਲ ਕਰਨੀ ਕੋਈ ਵੀ ਉਨਾਸੀ ਅੱਠ ਸੌ ਛਿਆਹਠ ਦਸ ਨੌ ਸੌ ਇਕਵੰਜਾ ਕਰ ਸਕਦੇ ਹੋ ਜਿਹੜੀ ਵੀ ਗੱਲ ਕਰਨੀ ਹੋਈ। ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਿਆ ਕਰੋ ਜੀ, ਉਹ ਵੀ ਨਾ ਛੱਡਿਆ ਕਰੋ, ਉੱਤੇ ਆਪਣਾ ਲਿਖਿਆ ਰਹਿੰਦਾ। ਕਿਸੇ ਨੇ ਐਡ ਕਰਵਾਉਣੀ ਹੈ ਜੀ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ, ਤੁਹਾਡੇ ਕੋਲੇ ਕੁਝ ਵੀ ਹੈ ਵੇਚਣਾ ਚਾਹੁੰਦੇ ਹੋ, ਭੇਜ ਦਿਆ ਕਰੋ ਬਸ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ, ਬਸ ਡਾਇਰੈਕਟ ਭੇਜ ਦਿਆ ਕਰੋ ਜੀ, ਤੇ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਛੇਤੀ ਤੋਂ ਛੇਤੀ ਐਡ ਤੁਹਾਡੀ ਲਗਾ ਦੇਵਾਂਗੇ।
ਗੱਲ ਕਰਾਂਗੇ ਜੀ ਸਵਿਫਟ ਗੱਡੀ ਦੀ। Swift V D I diesel variant, ਦੋ ਹਜ਼ਾਰ ਤੇਰਾਂ ਮਾਡਲ, ਹਰਿਆਣਾ ਨੰਬਰ ਗੱਡੀ ਲੈ ਕੇ ਪਹੁੰਚੇ ਆਪਾਂ। ਇੱਕ ਨੰਬਰ ਗੱਡੀ ਹੈ ਜੀ ਇਹ, ਐਨ ਓ ਸੀ ਅਵੇਲੇਬਲ ਹੈ, ਐਨ ਓ ਸੀ ਮਿਲ ਜੂਗੀ ਗੁਰਦਾਸਪੁਰ ਦੀ। ਗੱਡੀ ਮਾਲਕ ਦੇ ਘਰੇ ਖੜੀ ਹੈ ਗੁਰਦਾਸਪੁਰੀ। ਪਚਾਸੀ ਨੱਬੇ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਬਾਕੀ ਫੋਟੋਆਂ 'ਚ ਤੁਸੀਂ ਇੱਕ ਵਾਰੀ ਚੈੱਕ ਕਰੋ ਜੀ। ਅੰਦਰੋਂ ਵੀ ਮਾਲਕ ਨੇ ਬਹੁਤ ਵਧੀਆ ਸੋਹਣੀਆਂ ਫੋਟੋਆਂ ਆਪਣੇ ਕੋਲੇ ਖਿੱਚ ਕੇ ਭੇਜੀਆਂ। ਬਾਹਰੋਂ ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ ਜੀ। ਟਾਇਰਾਂ 'ਚ ਜਿਹੜੇ ਅਲਾਈ ਲੱਗੇ ਹੋਏ ਨੇ ਉਹ ਵੀ ਤੁਸੀਂ ਚੈੱਕ ਕਰ ਲਓ, ਬੰਪਰ ਜਿਹੜੇ ਲੱਗੇ ਹੋਏ ਨੇ ਬੰਪਰ ਵੀ ਚੈੱਕ ਕਰ ਲਓ। ਅੰਦਰੋਂ ਸੋਹਣੀ ਹੈ, ਬਾਹਰੋਂ ਕੋਈ ਕਮੀ ਪੇਸ਼ੀ ਨਹੀਂ। ਹੋਰ ਆਪਾਂ ਨੂੰ ਕੀ ਚਾਹੀਦਾ ਸੀ? ਵਧੀਆ ਟਾਇਰ ਨੇ, ਵਧੀਆ ਸੋਹਣੀ ਗੱਡੀ ਆ, ਖੜੀ ਵੀ ਸੋਹਣੀ ਲੱਗਦੀ ਆ। ਬਾਕੀ ਰੇਟ ਮਾਲਕ ਨੇ ਜਿਹੜਾ ਕਿਹਾ ਹੈਗਾ ਦੋ ਲੱਖ ਚਾਲੀ ਹਜ਼ਾਰ ਰੁਪਏ ਇੱਕ ਵਾਰੀ ਡਿਮਾਂਡ ਕੀਤੀ ਆ। ਮਾਲਕ ਜਿਹੜੇ ਆਪ ਨੇ ਗੱਡੀ ਦੇ, ਉਹਨਾਂ ਨੇ ਆਖਿਆਗਾ ਵੀ ਰੇਟ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਮਾਲਕ ਕਹਿੰਦੇ ਨੇ ਜੇ ਕਿਸੇ ਨੇ ਗੱਡੀ ਜਾ ਕੇ ਦੇਖਣੀ ਆ ਤਾਂ ਮਾਲਕ ਕਹਿੰਦੇ ਨੇ ਵੀ ਘਰੇ ਆ ਕੇ ਦੇਖ ਸਕਦਾ ਤੇ ਟਰਾਈ ਲੈਣੀ ਹੈ ਟਰਾਈ ਲੈ ਕੇ ਦੇਖ ਸਕਦਾ, ਕੋਈ ਵੀ ਆ ਸਕਦਾ ਸੀ। ਜਿਹਨੂੰ ਗੱਡੀ ਪਸੰਦ ਆਉਂਦੀ ਹੈ ਵੀਡੀਓ ਦੇਖ ਕੇ ਆ ਸਕਦਾ। ਬਾਕੀ ਰੇਟ ਕੀਤਾ ਜਾਊਗਾ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਦੱਸ ਹੀ ਦਿੱਤਾ। ਮਾਲਕ ਦਾ ਨੰਬਰ ਸਕਰੀਨ ਤੇ ਵੱਡੇ ਵੱਡੇ ਅੱਖਰਾਂ 'ਚ ਤੁਹਾਨੂੰ ਮਿਲ ਗਿਆ ਹੋਊਗਾ। ਗੱਲ ਕਰਨੀ ਹੈ ਕੋਈ ਵੀ ਗੱਲ ਕਰ ਸਕਦੇ ਹੋ ਜੀ। ਤੇ ਵੀਡੀਓ ਵਧੀਆ ਲੱਗ ਰਹੀ ਹੈ ਜੇ ਤੁਹਾਨੂੰ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਜੀ, ਉਹਨੂੰ ਲਾਜ਼ਮੀ ਦੱਬ ਦਿਓ, ਕਿਉਂਕਿ ਲਾਈਕ ਜ਼ਰੂਰ ਕਰਦਿਆ ਕਰੋ। ਲਾਈਕ ਜਦੋਂ ਕਰਦੇ ਰਹਿੰਦੇ ਵੀਡੀਓ ਬੜਾ ਹੌਸਲਾ ਹੁੰਦਾ ਜੀ। ਤੁਹਾਡੇ ਕਰਕੇ ਜੀ ਸਾਰਾ ਕੁਝ, ਤੁਸੀਂ ਵੀਡੀਓ ਦੇਖਦੇ ਹੋ ਜੀ ਤਾਂ ਹੀ ਆਪਾਂ ਵੀਡੀਓ ਡੇਲੀ ਲੈ ਕੇ ਆਉਣੇ ਹਾਂ ਜੀ। ਬਾਕੀ ਸਪੋਰਟ ਕਰਿਆ ਕਰੋ ਫੁੱਲ ਬਟਾ ਫੁੱਲ, ਆਪਦੇ ਯਾਰਾਂ ਮਿੱਤਰਾਂ 'ਚ, ਆਪਦੇ WhatsApp ਦੇ ਗਰੁੱਪਾਂ ਦੇ ਵਿੱਚ, Facebook ਤੇ ਸਾਡੇ ਕਿਤੇ ਵੀਡੀਓ ਨੂੰ ਸ਼ੇਅਰ ਮਾਰ ਦਿਆ ਕਰੋ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਸੀਂ ਆਪਣੀ ਵੀਡੀਓ ਹਰ ਰੋਜ਼ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਜੀ। ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਬਾਕੀ ਹਲੇ ਨਾ ਜਾਇਓ ਜੀ, ਵੀਡੀਓ ਖਤਮ ਨਹੀਂ ਹੋਈ, ਅੱਗੇ ਬਹੁਤ ਸਾਰੀਆਂ ਮਸ਼ੀਨਰੀਆਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਪਹਿਲੀ ਵਾਰ ਪਹੁੰਚੇ ਹੋ ਸਬਸਕ੍ਰਾਈਬ ਕਰ ਦਿਓ ਜੀ, ਤੇ ਜਿਨ੍ਹਾਂ ਨੇ ਪਹਿਲਾਂ ਤੋਂ ਸਬਸਕ੍ਰਾਈਬ ਕਰਕੇ ਰੱਖਿਆ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਅਗਲੀ ਵੀਡੀਓ ਵਾਸਤੇ ਵੀ ਕਮੈਂਟ ਜ਼ਰੂਰ ਕਰਿਓ ਤੇ ਐਡ ਕਰਵਾਉਣੀ ਹੈ ਤੁਸੀਂ ਕੋਈ ਵੀ ਗੱਡੀ ਕਿਸੇ ਵੀ ਏਰੀਆ 'ਚ ਕੁਝ ਵੀ ਹੈ ਜੀ ਤੁਹਾਡੇ ਕੋਲੇ ਭੇਜੋ ਵੀਡੀਓ ਜਾਣਕਾਰੀ ਫੋਟੋਆਂ, ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ। ਆਪਾਂ ਹੁਣ ਬੁਲਟ ਦੀ ਗੱਲ ਕਰਾਂਗੇ ਜੀ। ਬੁਲਟ ਦੀ ਐਡ ਮਾਲਕ ਨੇ ਭੇਜੀ ਹੈ, ਤਹਿਸੀਲ ਜਗਰਾਉਂ ਜੀ, ਜ਼ਿਲ੍ਹਾ ਲੁਧਿਆਣਾ, ਪਿੰਡ ਇਹਨਾਂ ਦਾ ਹੈਗਾ ਜੀ ਚੱਕਰ। ਤੁਸੀਂ ਜਾ ਕੇ ਦੇਖ ਸਕਦੇ ਹੋ, ਸੇਲ ਕਰਨਾ ਮਾਲਕ ਨੇ ਆਪਦਾ ਇਹ ਬੁਲਟ, ਸਤਾਰਾਂ ਮਾਡਲ ਹੈ। ਮਾਲਕ ਆਪ ਜਿਹੜੇ ਹੈਗੇ ਨੇ ਉਹਨਾਂ ਨੇ ਕਿਹਾ ਹੈਗਾ ਸੈਂਤੀ ਹਜ਼ਾਰ ਕਿਲੋਮੀਟਰ ਕੁੱਲ ਚੱਲਿਆ ਹੋਇਆ, ਇੱਕ ਪਚੱਤਰ ਮਾਲਕ ਨੇ ਡਿਮਾਂਡ ਕੀਤੀ ਹੈ। ਬਾਕੀ ਬੁਲਟ ਤੁਸੀਂ ਆਪ ਹੀ ਚੈੱਕ ਕਰੋ ਜੀ, ਪੂਰਾ ਸੋਹਣਾ ਬੁਲਟ ਹੈਗਾ, ਨਾ ਤਾਂ ਕੋਈ ਕਮੀ ਪੇਸ਼ੀ ਹੈ, ਨਾ ਕੋਈ ਦਿੱਕਤ ਹੈ, ਨਾ ਕੋਈ ਟੁੱਟਿਆ ਭੱਜਿਆ, ਨਾ ਕੋਈ ਡਿੱਗਿਆ, ਵਧੀਆ ਜੀ, ਹਰ ਇੱਕ ਚੀਜ਼ ਪ੍ਰੋਪਰ ਵਧੀਆ ਮਿਲੂ, ਟਾਇਰ ਵਧੀਆ ਮਿਲ ਜਾਣਗੇ, ਅੰਦਰ ਬਾਹਰ ਦੀ ਕੰਡੀਸ਼ਨ ਵਧੀਆ ਮਿਲ ਜੂਗੀ। ਬਾਕੀ ਰੇਟ ਟੁੱਟ ਜੂਗਾ ਜੀ ਮੌਕੇ ਤੇ, ਕੋਈ ਫਿਕਸ ਰੇਟ ਨਹੀਂ ਹੈਗਾ। ਮਾਲਕ ਨੇ ਇੱਕ ਵਾਰੀ ਡਿਮਾਂਡ ਕੀਤੀ ਹੈ ਜਿਹੜੀ ਆਪਾਂ ਤੁਹਾਨੂੰ ਦੱਸੀ ਹੈ ਜੀ। ਮਾਲਕ ਕਹਿੰਦੇ ਨੇ ਮੌਕੇ ਤੇ ਬਹਿ ਕੇ ਰੇਟ ਮੁਕਾ ਲਾਂਗੇ, ਕੋਈ ਚੱਕਰ ਵਾਲੀ ਗੱਲ ਹੈ ਨਹੀਂ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਹੈ ਜੀ, ਸਤਾਨਵੇਂ ਅੱਠ ਸੌ ਦਸ ਤੇ ਸਤਾਨਵੇਂ ਨੌਂ ਸੌ ਇਕਾਹਠ। ਗੱਲ ਕਰ ਲਿਓ ਆਪ ਤੁਸੀਂ ਜਿਹੜੀ ਵੀ ਕਰਨੀ ਹੋਈ। ਗੱਲ ਕਰਾਂਗੇ ਜੀ ਮੋਟਰਸਾਈਕਲ ਦੀ। ਇੱਕ ਆਪਾਂ ਡਿਸਕਵਰ ਲਾਲ ਰੰਗ ਦਾ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ, ਜਮਾਂ ਸਸਤਾ ਲੈ ਕੇ ਪਹੁੰਚੇ ਹਾਂ ਅਸੀਂ। ਕੁੱਲ ਪੰਦਰਾਂ ਹਜ਼ਾਰ ਰੁਪਇਆ ਮਾਲਕ ਨੇ ਰੇਟ ਮੰਗਿਆਗਾ। ਦਸ ਮਾਡਲ ਹੈ, ਦਸੂਆ ਮਾਲਕ ਦਾ ਏਰੀਆ ਗਾ। ਕੰਡੀਸ਼ਨ ਆਲੂ ਕਿ ਕਮੀ ਪੇਸ਼ੀ ਕੋਈ ਨਹੀਂ ਹੈਗੀ, ਟਾਇਰ ਟੂਰ ਵਧੀਆ ਮਿਲ ਜਾਣਗੇ, ਚਲਾਉਣ 'ਚ ਇੱਕ ਨੰਬਰ ਹੈ ਜੀ। ਤੇ ਬਾਕੀ ਤੁਸੀਂ ਜਾਓਗੇ ਮਾਲਕ ਦੇ ਘਰੇ, ਤੁਹਾਨੂੰ ਪਸੰਦ ਆਊ। ਬਾਕੀ ਤੁਸੀਂ ਮਾਲਕ ਦੇ ਘਰੇ ਜਾ ਕੇ ਦੇਖ ਵੀ ਸਕਦੇ ਹੋ ਜੇ ਕਿਸੇ ਨੂੰ ਪਸੰਦ ਆਇਆ ਸੀ। ਰੇਟ ਮੌਕੇ ਤੇ ਕੀਤਾ ਜਾਊਗਾ ਸਤੱਤਰ ਇੱਕ ਸੌ ਚੁਹੱਤਰ ਤਰੇਹਠ ਇੱਕ ਸੌ ਅਠਵੰਜਾ, ਗੱਲ ਕਰ ਸਕਦੇ ਹੋ ਜੇ ਕਿਸੇ ਨੇ ਕਰਨੀ ਹੈ ਜੀ। ਗੱਲ ਕਰਾਂਗੇ ਜੀ ਆਪਾਂ ਹੁਣ ਜਮਾ ਸਸਤੀ ਗੱਡੀ ਜਿਹੜੀ ਲੈ ਕੇ ਪਹੁੰਚੇ ਹਾਂ, ਸੈਂਟਰੋ। ਤੁਸੀਂ ਚੈੱਕ ਕਰੋ, ਦੋ ਹਜ਼ਾਰ ਛੱਬੀ ਤੱਕ ਪਾਸਿੰਗ, ਰੀਨਿਊ ਆਪਾਂ ਨੂੰ ਮਿਲ ਜੂਗੀ। ਪੰਜ ਮਾਡਲ ਗੱਡੀ ਹੈ, ਪੰਤਾਲੀ ਹਜ਼ਾਰ ਰੁਪਿਆ ਕੁੱਲ ਰੇਟ ਹੈਗਾ। ਬੁਲਾਥ ਮਾਲਕ ਦਾ ਏਰੀਆ ਹੈਗਾ। ਸੋਹਣੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਬਾਕੀ ਤੁਸੀਂ ਜਾਓਗੇ ਮਾਲਕ ਦੇ ਘਰੇ, ਤੁਹਾਨੂੰ ਗੱਡੀ ਪਸੰਦ ਆਊਗੀ। ਬਾਕੀ ਤੁਸੀਂ ਜਾਓ ਇੱਕ ਵਾਰੀ ਜ਼ਰੂਰ ਜੇ ਕਿਸੇ ਨੂੰ ਗੱਡੀ ਪਸੰਦ ਆਈ ਆ। ਬੁਲਾਥ ਤੁਹਾਨੂੰ ਮੈਂ ਏਰੀਆ ਦੱਸ ਹੀ ਦਿੱਤਾ, ਪੰਜਾਬ ਨੰਬਰ, ਸੋਹਣੀ ਗੱਡੀ ਆ। ਮਾਲਕ ਦਾ ਨੰਬਰ ਪਚਾਨਵੇਂ ਜ਼ੀਰੋ ਇੱਕ ਤਿੰਨ ਤੀਹ ਦੋ ਸੌ ਅਠੱਤਰ, ਗੱਲ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਜੀ। ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਸਾਰੀਆਂ ਗੱਡੀਆਂ ਤੇ ਜਿੰਨੀਆਂ ਮਸ਼ੀਨਰੀਆਂ ਆਪਾਂ ਅੱਜ ਲੈ ਕੇ ਪਹੁੰਚੇ ਸੀਗੇ, ਤੁਹਾਨੂੰ ਸਾਰਾ ਕੁਝ ਮੈਂ ਦੱਸ ਹੀ ਦਿੱਤਾ ਸੀ, ਸਾਰਾ ਕੁਝ ਕਨਫਰਮ ਕਰਵਾਈ ਦਿੱਤਾ। ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ, ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਆਪਣੇ ਚੈਨਲ ਦਾ WhatsApp number ਬਾਕੀ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਸੀ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਭੇਜ ਦਿਓ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਾ ਦੇਵਾਂਗੇ ਜੀ। ਤੇ ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਇਦਾਂ ਦਾ ਕੁਝ ਨਹੀਂ ਹੈਗਾ ਜੀ। ਜਿੰਨਾ ਆਪਾਂ ਕੰਮ ਕਰਦੇ ਹਾਂ, ਤੁਹਾਡੇ ਵਾਸਤੇ ਫ੍ਰੀ ਸੇਵਾ 'ਚ ਹੀ ਕਰਦੇ ਹਾਂ ਜੀ।